ਕੀ ਨਾਮ ਜਨਾਬ? ਕੀ ਨਾਮ?
ਮੇਰਾ ਨਾਮ ਸ਼ਪਾਲ ਸਿੰਘ, ਮੋਲੇ ਵਾਲੇ।
ਕਿਹੜਾ ਪਿੰਡ ਜੀ? ਕੀ ਘਟਨਾ ਅੱਜ ਇੱਥੇ ਹੋਈ ਜਿਹੜੀ ਹੈ?
ਸਰ, ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਬਾਹਰ ਚਲ ਗਿਆ ਸੀਗਾ ਤੇ ਬਾਹਰੋਂ ਆਇਆ, ਆਣ ਕੇ ਪਤਾ ਲੱਗਾ ਵੀ ਆਏ ਆ ਤੇ ਦੋ ਜਣੇ ਗੇਟ ਖਲਾਇਆ, ਗੇਟ ਖਲਾਉਂਦਾ ਸਾਰੇ ਗੋਲੀਆਂ ਮਾਰਤੀਆਂ।
ਹਾਂਜੀ, ਤੁਹਾਡੇ ਕੀ ਲੱਗਦੇ ਜਿਹਨੇ ਗੋਲੀ?
ਮੇਰਾ ਭਰਾ ਸੀ ਛੋਟਾ।
ਕਿੰਨੀਆਂ ਗੋਲੀਆਂ ਪਤਾ ਲੱਗਾ ਕੁਝ ਵੱਜਾ ਕੀ ਹੈ?
ਪੰਜ ਗੋਲੀਆਂ ਦੱਸਦੇ ਆ ਵੀ ਵੱਜੀਆਂ ਸੀਗੀਆਂ, ਪਰ ਉਹਨੂੰ ਦੋ ਆਂਦੇ ਲੱਗੀਆਂ ਨੇ। ਇਹ ਤੇ ਮੈਨੂੰ ਹੁਣ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨਹੀਂ ਆ।
ਭਾਜੀ, ਉਹ ਤੇ ਜ਼ਖਮੀ ਸੀ, ਹੁਣ ਕੀ ਸੁਣਾ ਆਇਆ ਤੁਹਾਨੂੰ?
ਉਹਨਾਂ ਨੂੰ ਹੁਣ ਅੰਮ੍ਰਿਤਸਰ ਖੜਿਆ, ਪਹਿਲਾਂ ਇੱਥੇ ਖੜਿਆ ਸੀਗਾ ਸਿਵਲ ਹਸਪੀਟਲ ਤੇ ਹੁਣ ਅੰਮ੍ਰਿਤਸਰ ਖੜਿਆ ਅਮਨਦੀਪ ਦੇ, ਉੱਥੇ ਹੁਣ ਡੈਥ ਹੋ ਚੁੱਕੀ ਉਹਦੀ। ਫੋਨ ਆਇਆ ਉੱਥੋਂ, ਉਹਦੀ ਡੈਥ ਹੋ ਚੁੱਕੀ ਹੈ।
ਉਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਹੋਰ?
ਤੇ ਤੇ ਪਰਿਵਾਰ ਚ ਬੇਟੀ ਆ ਤੇ ਆਪ ਹੀ ਤੇ ਨਾਲ ਦੀ ਸੀ। ਬੇਟੇ ਦੋ ਹੀ, ਉਹ ਬਾ- ਇੱਕ ਬਾਹਰ ਆ ਤੇ ਇੱਕ ਜੇਲ੍ਹ 'ਚ ਆ।
ਸਰ, ਕੋਈ ਸੀਸੀਟੀਵੀ ਕੈਮਰਾ ਕੋਈ ਮਹੱਲੇ 'ਚ ਕਿਤੇ ਲੱਗਾ ਹੋਇਆ ਆਲੇ ਦੁਆਲੇ, ਕੋਈ ਚੈੱਕ ਕੀਤਾ?
ਲੱਗੇ ਆ ਪਰ ਉਹਨੂੰ ਆਇਆ ਹੀ ਨਹੀਂ ਵਿੱਚ, ਪੂਰਾ ਕਵਰ ਕਵਰ ਨਹੀਂ ਹੋਇਆ।
ਕੋਈ ਕੰਪਲੇਂਟ ਪੁਲਿਸ ਕੰਪਲੇਂਟ ਕੀਤੀ, ਪੁਲਿਸ ਆਈ?
ਪੁਲਿਸ ਆਈ ਹੈ, ਹਾਂਜੀ।
ਸਰ, ਜਿਹੜੀ ਇਹ ਘਟਨਾ ਕੀ ਘਟਨਾ ਹੋਈ ਹੈ ਜੀ?
ਇਹ ਕੁਲਵੰਤ ਸਿੰਘ ਸਨ of Lal Singh, ਪਿੰਡ ਮੂਲਿਆਂਵਾਲਾ ਦਾ ਘਰ ਹੈ। ਇਹ ਸਾਨੂੰ ਅੱਧਾ ਘੰਟਾ ਪਹਿਲਾਂ ਇਨਫੋਰਮੇਸ਼ਨ ਮਿਲੀ ਕਿ ਕੁਝ ਦੋ ਜਿਹੜੇ ਲੜਕੇ ਨੇ, ਉਹ ਮੋਟਰਸਾਈਕਲ ਤੇ ਆਏ ਨੇ, ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਹੈ। ਜਸਟ ਅਸੀਂ ਪਹੁੰਚੇ ਹਾਂ, ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਕਿੰਨੇ ਫਾਇਰ ਹੋਏ ਕੋਈ ਪਤਾ ਲੱਗਾ?
ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ, ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ।
ਸਰ, ਕਹਿੰਦੇ ਉਹਨਾਂ ਦੀ ਡੈਥ ਵੀ ਹੋ ਗਈ ਹੈ, ਕੋਈ ਇਦਾਂ ਦੀ ਜਾਣਕਾਰੀ?
ਵੀ ਦੇਖੋ, ਅਸੀਂ ਅਜੇ ਪਹੁੰਚੇ ਹੀ ਹਾਂ, ਅਸੀਂ ਇਹਦੀ ਸਾਰੀ ਤਫਤੀਸ਼ ਸ਼ੁਰੂ ਕੀਤੀ ਹੈ। ਇਸ ਤੋਂ ਬਾਅਦ ਜੋ ਵੀ ਉਹਦੇ ਸਾਹਮਣੇ ਆਏਗਾ, ਇਹ ਤੁਹਾਨੂੰ ਦੱਸ ਦਾਂਗੇ।
ਮੇਰਾ ਨਾਮ ਸ਼ਿਵਦਿਆਲ ਸਿੰਘ, ਸਰਪੰਚ ਪਿੰਡ ਮੂਲਿਆਂਵਾਲ ਤੋਂ। ਅੱਜ ਸਾਡੇ ਪਿੰਡ ਕੋਈ ਦਸ ਸਾਢੇ ਦਸ ਵਜੇ ਦੇ ਕਰੀਬ ਘਟਨਾ ਹੋਈ ਆ, ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਤੇ ਉਹ ਇੱਕ ਘਰ 'ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਗਾਂਹ ਚਲੇ ਗਏ ਨੇ।
ਕਿਹਨੂੰ ਮਾਰ ਗਏ?
ਕੁਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ।
ਕਿੰਨੀ ਏਜ ਹੈ?
ਉਹਨਾਂ ਦੀ ਏਜ ਕੋਈ ਪੰਤਾਲੀ ਪੰਜਾਹ ਦੇ ਕਰੀਬ ਹੈਗੀ।
ਕਾਹਦਾ ਕੰਮ ਕਰਦੇ?
ਉਹ ਤੇ ਈ ਰਿਕਸ਼ਾ ਚਲਾਉਂਦਾ ਜੀ।
ਕੀ ਲੱਗਦਾ, ਕੋਈ ਰੰਜਿਸ਼ ਸੀ?
ਰੰਜਿਸ਼ ਦੇ ਕਰਕੇ ਹੀ ਹੋਇਆ ਹੈਗਾ ਇਹ ਜੀ।
ਤੇ ਕਿੱਦਾਂ ਦੇ ਲੜ- ਜਿਹੜੇ ਆਏ ਨੇ ਮਾਰਨ ਗੋਲੀ?
ਅਸੀਂ ਖੁਦ ਤਾਂ ਨਹੀਂ ਦੇਖੇ ਹੈਗੇ ਵੀ, ਪਰ ਉਹ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਹਿਚਾਣਦੀ ਹਾਂ, ਕੋਈ ਬਟਾਲੇ ਤੋਂ ਦੱਸਦੀ ਹੈ। ਪਤਾ ਨਹੀਂ ਉਹਨੂੰ, ਉਹ ਕੰਫਰਮ ਉਹੀ ਕਰ ਸਕਦੇ ਨੇ।
ਕਿੰਨੀਆਂ ਗੋਲੀਆਂ ਮਾਰੀਆਂ?
ਪੰਜ ਗੋਲੀਆਂ ਲੱਗੀਆਂ ਜੀ।
ਤੇ ਲੱਗੀਆਂ ਕਿੰਨੀਆਂ?
ਪੰਜ ਗੋਲੀਆਂ ਲੱਗੀਆਂ।
ਤੇ ਹਾਲਤ ਕਿੱਦਾਂ ਦੀ?
ਸ- ਹਾਲਤ ਨਾਜ਼ੁਕ ਹੀ ਹੈ ਜੀ, ਅੰਮ੍ਰਿਤਸਰ ਰੈਫਰ ਕਰਤਾ ਹੈ ਅਮਨਦੀਪ ਹਸਪੀਟਲ।
ਪੁਲਿਸ ਆ ਗਈ ਹੈ?
ਪੁਲਿਸ ਪ੍ਰਸ਼ਾਸਨ ਪਿੰਡ ਚਲਿਆ ਗਿਆ, ਇੱਥੇ ਨਹੀਂ ਅਜੇ ਤੱਕ ਆਏ।